ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਮੈਂ ਤੁਹਾਨੂੰ ਅੱਜ ਇੱਕ ਪ੍ਰਾਣਾਯਾਮ ਦੱਸਣ ਲੱਗੀ ਹਾਂ, ਬ੍ਰਾਹਮਰੀ ਪ੍ਰਾਣਾਯਾਮ, ਇਹ ਇੰਨੇ ਕਮਾਲ ਦੀ ਐਕਸਰਸਾਈਜ਼ ਹੈ। ਜਿੱਦਾਂ ਅਸੀਂ ਫਿਜ਼ੀਕਲ ਐਕਸਰਸਾਈਜ਼ ਕਰਦੇ ਹਾਂ ਨਾ ਬਾਡੀ ਲਈ, ਉਦਾਂ ਹੀ ਇਹ ਦਿਮਾਗ ਦੀ ਐਕਸਰਸਾਈਜ਼ ਹੈ। ਔਰ ਨਿਊਰੋ ਸਾਇੰਸ ਦੇ ਅਕੋਰਡਿੰਗ ਜੇ ਤੁਸੀਂ ਇਹਨੂੰ ਇੱਕ ਵਾਰ ਵੀ ਕਰ ਲੈਂਦੇ ਹੋ, ਸਿਰਫ ਇੱਕ ਵਾਰ, ਤੇ ਆਪਣੀ ਐਮ ਆਰ ਆਈ ਕਰਵਾ ਕੇ ਦੇਖੋ, ਇੱਕ ਵਾਰ ਕਰਨ ਨਾਲ ਹੀ ਦਿਮਾਗ ਤੇ ਅਸਰ ਇਹ ਕਰਨਾ ਸ਼ੁਰੂ ਕਰ ਦਿੰਦੀ ਹੈ। ਤੇ ਤੁਸੀਂ ਇਹਨੂੰ ਤਿੰਨ ਤੋਂ ਪੰਜ ਵਾਰ ਕਰਨਾ ਹੈ ਦਿਨ 'ਚ ਕਦੋਂ ਵੀ। ਤੇ ਕਰਨਾ ਕਿੱਦਾਂ ਹੈ? ਇੱਕ ਇੱਕ ਹੋਰ ਚੀਜ਼ ਹੈ ਕਿ ਤੁਸੀਂ ਇਸ ਨੂੰ ਜੇ ਡੇਲੀ ਕਰੋਗੇ ਨਾ, ਫਸਟ ਡੇ ਤੋਂ ਤੁਹਾਨੂੰ ਪ੍ਰੋਪਰ ਨੀਂਦ ਆਉਣੀ ਸ਼ੁਰੂ ਹੋ ਜਾਣੀ ਹੈ, ਤੁਹਾਡਾ ਓਵਰਥਿੰਕਿੰਗ ਖਤਮ ਹੋ ਜਾਣੀ ਹੈ, ਤੁਹਾਡਾ ਸਟ੍ਰੈਸ ਖਤਮ ਹੋ ਜਾਣਾ ਹੈ। ਸੌ ਪਰਸੈਂਟ ਗਰੰਟੀ ਨਾਲ ਮੈਂ ਕਹਿ ਸਕਦੀ ਹਾਂ, ਨੀਂਦ ਤੁਹਾਨੂੰ ਬਹੁਤ ਗੂੜ੍ਹੀ ਆਉਣੀ ਹੈ ਜੇ ਤੁਸੀਂ ਡੇਲੀ ਇਸ ਨੂੰ ਰੂਟੀਨ ਵਿੱਚ ਕਰਦੇ ਹੋ। ਥੋੜਾ ਜਿਹੜੇ ਜਦੋਂ ਬਹੁਤ ਜ਼ਿਆਦਾ ਸਟ੍ਰੈਸ ਹੈ, ਥੋੜਾ ਟਾਈਮ ਲੱਗ ਸਕਦਾ ਹੈ। ਕਰਨਾ ਕਿੱਦਾਂ ਹੈ ਕਿ ਤੁਸੀਂ ਆਪਣੀ ਜਿਹੜੀ ਜੀਭ ਹੈ ਉਹ ਮੋੜ ਕੇ ਤਾਲੂ ਨਾਲ ਲਗਾ ਲੈਣੀ ਹੈ ਤੇ ਦੰਦ ਤੁਹਾਡੇ ਖੁੱਲੇ ਹੋਣੇ ਚਾਹੀਦੇ ਹੈ, ਲਿਪਸ ਬੰਦ ਹੋਣੇ ਚਾਹੀਦੇ ਹੈ, ਬੁੱਲ ਤੁਹਾਡੇ ਬੰਦ ਹੋਣੇ ਚਾਹੀਦੇ ਹੈ। ਹਮਿੰਗ ਕਰਨੀ ਹੈ ਤੇ ਜਿਹੜੀ ਤੁਹਾਡੀ ਹੈਂਡ ਦੀ ਪੋਜੀਸ਼ਨ ਹੋਣੀ ਹੈ ਉਹ ਇਸ ਤਰ੍ਹਾਂ ਤੁਸੀਂ ਕਰ ਲੈਣੀ ਹੈ। ਇਹ ਤਿੰਨ ਜਿਹੜੀਆਂ ਫਿੰਗਰਸ ਨੇ ਇਹ ਤੁਸੀਂ ਅੱਖਾਂ ਤੇ ਆਉਣਗੀਆਂ ਤੇ ਆ ਜਿਹੜੀ ਇਹ ਫਿੰਗਰਸ ਨੇ ਇਹ ਮੱਥੇ ਤੇ ਆਉਣਗੀਆਂ ਤੇ ਜਿਹੜੇ ਤੁਹਾਡੇ ਅੰਗੂਠੇ ਨੇ ਇਹ ਕੰਨਾਂ ਤੇ ਆਉਣਗੇ। ਤੁਸੀਂ ਹਮਿੰਗ ਕਰਨੀ ਹੈ, ਠੀਕ ਹੈ ਜੀ, ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਤਿੰਨ ਤੋਂ ਪੰਜ ਵਾਰ ਕਰਨਾ ਹੈ ਔਰ ਕਮਾਲ ਦਾ ਤੁਹਾਨੂੰ ਰਿਲੀਫ ਮਿਲਣਾ ਹੈ, ਕਮਾਲ ਦੀ ਨੀਂਦ ਆਉਣੀ। ਵਿਸ਼ਵਾਸ ਕਰਕੇ ਦੇਖੋ ਪਲੀਜ਼, ਇਸ ਨੂੰ ਰੂਟੀਨ ਵਿੱਚ ਕਰੋ, ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ। ਧੰਨਵਾਦ ਜੀ।